ਨਰਿੰਦਰ ਕੌਰ, ਤੇਰੇ ਨਾਲ ਇਹ ਮੁੰਡਾ ਕੰਮ ਕਰਦਾ ਰਿਹਾ, ਕਿ ਇਹੋ ਜਿਹੇ ਵਿਚਾਰ ਜਿਹੋ ਜਿਹੇ ਦੱਸਦੇ ਪਏ ਆ, ਇਹੋ ਜਿਹੇ ਇਸ ਮੁੰਡੇ ਦੇ ਵਿਚਾਰ ਹੈਗੇ? ਤੁਹਾਨੂੰ ਕਿਸੇ ਨੂੰ ਪਤਾ ਹੋਵੇ?
ਨਾ ਨਾ, ਕੋਈ ਨਹੀਂ। ਕਿਹੜਾ ਮੁੰਡਾ?
ਹੈਂ?
ਗੁਰਮੀਤ ਦੇ। ਨਹੀਂ।
ਹਾਂਜੀ, ਅੱਗੇ ਆ ਜਾਓ। ਹੈਗੇ ਕਿਸੇ ਦੇ ਵਿਚਾਰ ਇਹੋ ਜਿਹੇ?
ਨਾ, ਆਪਾਂ
ਨਹੀਂ, ਆਪਾਂ ਤਾਂ ਉਹਨਾਂ ਕੰਮ ਨਹੀਂ ਕੀਤਾ।
ਨਹੀਂ, ਸਾਡੇ ਨਾਲ ਕਰਦਾ ਵੀ ਨਾ, ਆਪਾਂ ਇਹੋ ਜਿਹੀ ਗੱਲ ਕੀਤਾ ਨਾ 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 ਤੇ ਭਾਜੀ ਕਹੀਦਾ ਸੀ ਤੇ ਆਵੇ ਭਾਬੀ ਜੀ ਦਾ।
ਹਾਂ, ਨਾਲੇ ਨਹੀਂ ਚਾਚੀ ਜੀ ਤੋਂ ਆਪਾਂ ਨੂੰ ਤਾਂ ਕੋਈ ਗੱਲ ਨਹੀਂ ਹੁੰਦੀ ਕਹੀਦੀ ਆਪਣੇ।
ਪਰ ਮੇਰੇ ਨਾਲ ਇੱਕ ਬਾਈ ਆ ਤੇ ਇੱਕ ਉਹ ਆਉਂਦੇ ਰਹੇ ਆ, ਠੀਕ ਹੈ, ਕਦੀ ਕਿਸੇ ਕੁੜੀਆਂ ਦੇ ਵਿੱਚ ਇਹੋ ਜਿਹੀ ਸ਼ਿਕਾਇਤ ਨਹੀਂ ਆਈ, ਹੈ ਨਾ?
ਨਾ ਨਾ, ਇਹੋ ਜਿਹੀ ਸ਼ਿਕਾਇਤ ਕਰਦਾ ਨਹੀਂ, ਐਵੇਂ ਆਪਾਂ ਕੋਈ
ਤਾਂ ਵੇਖੋ, ਕਾਰਨ ਇਹ ਆ ਕਿ ਠੀਕ ਆ, ਅਸਲੀ ਰੌਲਾ ਉਸ ਮੁੰਡੇ ਨੇ ਕੀ ਦੱਸਿਆ ਕਿ ਇੱਕ ਨਹਿਰ ਤੇ ਕੋਈ ਕੰਮ ਕੀਤਾ ਸੀ ਕਿ ਖੋਰੇ ਰੇਲ ਪਟਰੀ ਤੇ ਕੀਤਾ ਸੀ, ਇੱਕ ਮਸਟੋਲ ਇਹਨਾਂ ਦੇ ਸੀ ਤੇ ਇੱਕ ਤੇ ਫ੍ਰੀ ਫੋਟੋ ਲਾਉਂਦੇ ਸੀਗੇ, ਆਂਦਾ ਵਿੱਚ ਮੈਂ ਸ਼ਾਮਲ ਸੀਗਾ। ਇੱਕ ਮਸਟੋਲ ਜਿਵੇਂ ਹੁਣ ਤੁਹਾਡੇ ਫੋਟੋ ਖਿੱਚੀ ਗਈ, ਉਹ ਤਾਂ ਹਾਜ਼ਰੀ ਲੱਗ ਗਈ। ਹੁਣ ਕਿਸੇ ਦੇ ਮਸਟੋਲ ਤੇ ਤੁਹਾਡੀ ਫੇਰ ਫੋਟੋ ਖਿੱਚ ਕੇ ਲਾ ਦਈਏ ਤਾਂ ਗਲਤ ਗੱਲ ਹੈ ਨਾ। ਇਹਦੇ ਪਰਿਵਾਰ ਦੇ ਜੀਆਂ ਦੇ ਨਾਮ ਆਈ ਜਾਂਦੇ ਆ ਔਰ ਉਹਨੂੰ ਜਿਹੜਾ ਹੈਗਾ ਉਹਨੂੰ ਮਸਟੋਲ ਚੋਂ ਕੱਢਿਆ ਗਿਆ, ਤਾਂ ਬਸ ਉਹਦੀ ਹਾਜ਼ਰੀ ਲੱਗੀ। ਉਹਦੇ 'ਚ ਗੁਰਪ੍ਰੀਤ ਸੈਕਟਰੀ ਨੇ ਜਦੋਂ ਉਹਨੇ ਦੱਸਿਆ ਵੀ ਤੁਸੀਂ ਡਬਲ ਮਸਟੋਲ ਚੱਲਣ ਦਾ, ਕਿਸੇ ਤੇ ਨਾਮ ਨਾ ਲਿਆ ਜੇ, ਇਹ ਉਹ ਖੁਦ ਮੰਨਿਆ, ਮੈਂ ਬਲਾਕ 'ਚ ਵੀ ਗੱਲ ਕੀਤੀ ਹੈ, ਹੈਨਾ। ਹੁਣ ਜਿਹੜੀਆਂ ਸਾਡੀਆਂ ਟੀਮਾਂ ਟੁੱਟਦੀਆਂ ਹੈ, ਉਹਦਾ ਕਾਰਨ ਹੀ ਇਹ ਆ ਕਿ ਵੇਖੋ, ਲਾਲਚ ਦਿੱਤਾ ਜਾਂਦਾ ਦਫ਼ਤਰ ਵੱਲੋਂ, ਹਾਜ਼ਰੀਆਂ ਲਾ ਲਓ। ਜਦੋਂ ਪੈਸੇ ਰੁਕ ਜਾਂਦੇ ਆ ਉਦੋਂ ਬੱਗਾ ਸਿੰਘ, ਜਦੋਂ ਲੜਾਈ ਹੋ ਜਾਂਦੀ ਆ ਉਦੋਂ ਬੱਗਾ ਸਿੰਘ। ਦੇਖੋ, ਮੈਂ ਵੀਹ ਸਾਲ ਤੋਂ ਕੰਮ ਕਰਕੇ ਤੁਹਾਨੂੰ ਐਸ ਯੋਗ ਬਣਾਇਆ। ਅੱਜ ਇਸ ਗੱਲ ਦਾ ਬਹੁਤ ਦੁੱਖ ਆ ਕਿ ਜਦੋਂ ਵੀਹ ਸਾਲ ਤੋਂ ਤੁਹਾਡੀ ਨਰੇਗਾ ਇੱਥੇ ਆ, ਛੇ ਮਹੀਨੇ ਕੱਟ ਨੇ, ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਪੱਚੀ ਤੱਕ ਨਰੇਗਾ ਦਸ ਸਾਲ ਦੀ, ਵੀਹ ਸਾਲ ਦੀ ਹੋ ਗਈ। ਵੀਹਾਂ ਸਾਲਾਂ ਦੀ ਨਰੇਗਾ ਵੀ ਇੱਥੇ ਸੀ, ਤੁਸੀਂ ਵੀ ਇੱਥੇ ਸੀ, ਐਮ ਐਲ ਏ ਵੀ ਇੱਥੇ ਸੀ, ਸਰਪੰਚ ਵੀ ਇੱਥੇ ਸੀ। ਤੁਹਾਨੂੰ ਕਿਸੇ ਨੇ ਨਹੀਂ ਕਿਹਾ ਵੀ ਆਓ ਨਰੇਗਾ ਚਲਾਈਏ। ਜੇ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਤੁਹਾਨੂੰ ਜਾਗਰੂਕ ਕੀਤਾ, ਨਰੇਗਾ ਚੱਲਣ ਲੱਗੀ। ਅੱਜ ਅਸੀਂ ਫਿਰ ਜਿਹੜੇ ਲੋਕਾਂ ਨੇ ਸਾਨੂੰ ਵੀਹ ਸਾਲ ਤੋਂ ਗੁਲਾਮ ਰੱਖਿਆ, ਨਰੇਗਾ ਤੋਂ ਓਹਲੇ ਰੱਖਿਆ, ਉਹਨਾਂ ਲੋਕਾਂ ਦੇ ਅਸੀਂ ਮਗਰ ਫੇਰ ਲੱਗ ਗਏ ਹਾਂ। ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਪਰ ਇਹ ਧਾਰਨਾ ਕਿ ਜਿਹੜਾ ਬੰਦਾ ਇੱਕ ਵਾਰੀ ਛੱਡ ਦਿੱਤਾ ਉਹਨੂੰ ਦੁਬਾਰਾ ਅਸੀਂ ਲੈਂਦੇ ਨਹੀਂ ਹੈ, ਲੈਂਦੇ ਨਹੀਂ। ਤੁਸੀਂ ਆਪ ਮਨਰੇਗਾ ਦੇ ਜ਼ਿੰਮੇਵਾਰ ਹੋ, ਆਪ ਤੁਸੀਂ ਇਹਨੂੰ ਲਾਗੂ ਕਰਾਉਣਾ, ਆਪ ਦੀ ਚੋਰੀ ਆਪ ਹੀ ਕਰਾਈ ਜਾਂਦੇ ਹੋ। ਨਰਿੰਦਰ, ਇਹ ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ। ਲੇਬਰ ਆਈ ਆ, ਜੇ ਤੁਸੀਂ ਆਪਣਾ ਦਾਅਵਾ ਕਰਦੇ ਅਸੀਂ ਮੇਟ ਆ, ਲੇਬਰ ਸਾਡੀ ਆ, ਪਰ ਮੇਰੇ ਤੋਂ ਪਹਿਲਾਂ ਲੇਬਰ ਤੁਹਾਡੀ ਸੀ, ਉਦੋਂ ਕਿੱਥੇ ਸੀ ਤੁਸੀਂ? ਅੱਜ ਲੇਬਰ ਦਾ ਮੇਰਾ ਵੀ ਯੋਗਦਾਨ ਤੁਹਾਡੇ ਜਿੰਨਾ ਬਰਾਬਰ ਦਾ ਹੈ। ਜੇ ਲੇਬਰ ਦਾ ਮਸਟੋਲ ਇੱਕ ਲੱਗਿਆ ਤੇ ਉਹਦੀ ਫੋਟੋ ਵੀ ਇੱਕ ਹੀ ਹੋਣੀ ਚਾਹੀਦੀ।
ਠੀਕ ਆ? ਜੇ ਉਹਦੀ ਡਬਲ ਫੋਟੋ ਲਾਉਂਦੇ ਹੋ ਤੇ ਤੁਹਾਡੇ ਆਗੂ ਦੇ ਵਿੱਚ ਕਿਤੇ ਨਾ ਕਿਤੇ ਖੋਟ ਆ, ਉਹ ਕਿਸੇ ਦੀ ਹੋਰ ਮਸਟੋਲ ਤੇ ਹਾਜ਼ਰੀ ਲੱਗ ਰਹੀ ਆ। ਫੋਟੋਆਂ ਤੁਹਾਡੀਆਂ, ਕੰਮ ਤੁਹਾਡਾ, ਫੋਟੋ ਲੱਗ ਗਈ, ਡਬਲ ਮਸਟੋਲ ਗਿਆ। ਚੋਰੀ ਕਿੰਨਾ ਦੀ ਹੋਈ? ਨਰੇਗਾ ਵਾਲਿਆਂ, ਨਰੇਗਾ ਵਾਲਿਆਂ। ਆਪਾਂ ਕਿਸੇ ਆਪਣੇ ਆਗੂ ਨੂੰ ਬਖਸ਼ਣਾ ਨਹੀਂ ਹੈ, ਡਬਲ ਹਾਜ਼ਰੀ ਨਹੀਂ ਲਾਉਣੀ। ਇੱਕ ਪਾਸੇ ਅਸੀਂ ਗੇੜੇ ਮਾਰਦੇ ਹਾਂ, ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਭਾੜਾ ਕਿਰਾਇਆ ਲਾਉਣੇ ਆ, ਖਰਾਬ ਹੁੰਨੇ ਆ। ਇੱਕ ਪਾਸੇ ਅਸੀਂ ਆਪ ਹੀ ਇੱਕ ਮਸਟੋਲ ਸਾਡਾ, ਇੱਕ ਕਿਸੇ ਹੋਰ ਦਾ ਲਾਤਾ। ਇਹ ਹੁਣ ਉਸ ਮੁੰਡੇ ਤੋਂ ਪਤਾ ਲੱਗਾ ਕਿ ਦਰਸ਼ੋ ਦਾ ਇਹ ਕੰਮ ਸੀਗਾ ਤੇ ਉਹ ਮੁਲਾਜ਼ਮ ਜਿਹੜੇ ਡਬਲ ਮਸਟੋਲ ਦੇ ਪੈਸੇ ਖਾਣ ਵਾਲੇ ਆ, ਪੈਸਿਆਂ ਦਾ ਫਾਇਦਾ ਤਾਂ ਉਹਨਾਂ ਨੂੰ ਹੋ ਜਾਂਦਾ, ਤੁਹਾਨੂੰ ਕੀ ਹੋਇਆ? ਤੁਹਾਡਾ ਤਾਂ ਨੁਕਸਾਨ ਹੋਇਆ। ਜੇ ਇਹੀ ਤੁਹਾਡੇ ਦੋ ਮਸਟੋਲ ਲੱਗੇ ਹੋਣ ਤਾਂ ਤੁਹਾਨੂੰ ਫਾਇਦਾ ਹੁੰਦਾ। ਇਸ ਵਾਸਤੇ ਆਪਾਂ ਨਾ ਤਾਂ ਕਿਸੇ ਆਗੂ ਨੂੰ ਬਖਸ਼ਣਾ, ਨਾ ਕਿਸੇ ਮੁਲਾਜ਼ਮ ਨੂੰ ਬਖਸ਼ਣਾ। ਆ ਪਿੱਛੇ ਜੇ ਉੱਥੋਂ ਦੀ ਲੇਬਰ ਆ ਕੇ ਲੱਗ ਗਈ ਬਿਨਾਂ ਮਸਟੋਲ ਤੋਂ ਉੱਥੇ ਏ ਡੀ ਸੀ ਡੀ ਦੇ ਦਫ਼ਤਰ। ਮੈਂ ਫੋਨ ਕੀਤਾ ਮੈਡਮ ਨੂੰ, ਵਿਕਰਮ ਨੇ ਕਿਤੇ ਮਸਟੋਲ ਕੱਢਿਆ ਸੀ, ਨਾਲ ਦੀ ਨਾਲ ਭਜਾਤੇ। ਆਪਾਂ ਨਹੀਂ ਬਖਸ਼ਣਾ, ਨਾ ਕਿਸੇ ਨੂੰ ਵੰਗਾਰ ਦੇਣੀ ਹੈ। ਮੇਰੀ ਬੇਨਤੀ ਆ ਨਰਿੰਦਰ, ਤੁਸੀਂ ਜੁਆਇੰਟ ਸੈਕਟਰੀ ਹੋ, ਤੁਸੀਂ ਲੋਕਾਂ ਨੂੰ ਸਮਝਾਉਣਾ ਹੈ। ਤੇਰੇ ਪਿੰਡ ਦੇ ਵਿੱਚ ਇੰਨਾ ਕੰਮ ਹੋ ਰਿਹਾ, ਤੁਸੀਂ ਉਹਦਾ ਡਾਟਾ ਪੱਟੋ, ਉਹਦੀ ਕਾਰਵਾਈ ਕਰਾਉਣੀ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਆਓ ਪ੍ਰਧਾਨ ਜੀ ਇਸ ਪਾਸੇ, ਜੁਆਇੰਟ ਸੈਕਟਰੀ ਨਰਿੰਦਰ ਕੌਰ ਦੇ। ਸਾਥੀਓ, ਅੱਜ ਪਿੰਡ ਨਰੰਕੇ ਸਿਆਲ ਜੁਆਇੰਟ ਸੈਕਟਰੀ ਨਰਿੰਦਰ ਕੌਰ, ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਦੀ ਅਗਵਾਈ ਵਿੱਚ ਖਾਸ ਇੱਕ ਮੈਸੇਜ ਦੇਣਾ ਕਿ ਜਿਹੜੇ ਲੋਕ ਕੰਮ ਸਿੱਖ ਕੇ ਤੇ ਉਸ ਤੋਂ ਬਾਅਦ ਆਪ ਉਧਰੇ ਹੋ ਜਾਂਦੇ ਆ, ਆਪ ਉਧਰੇ ਹੋਣ ਤੋਂ ਬਾਅਦ ਚ ਪ੍ਰਸ਼ਾਸਨ ਵੱਲੋਂ ਲਾਲਚ ਦਿੱਤਾ ਜਾਂਦਾ ਕਿ ਭਾਈ ਇੰਨੀਆਂ ਤੈਨੂੰ ਹਾਜ਼ਰੀਆਂ ਦੇ ਦਿੰਨੇ ਆ, ਤੂੰ ਕੰਮ ਸਿੱਧੇ ਤੌਰ ਤੇ ਜਾ, ਪ੍ਰਧਾਨ ਦੀ ਲੋੜ ਨਹੀਂ ਹੈਗੀ। ਉਹਨਾਂ ਦੀ ਜਦੋਂ ਆਪਸ ਵਿੱਚ ਫੁੱਟ ਹੁੰਦੀ ਹੈ, ਚਾਹੇ ਕਿਤੇ ਨਾ ਕਿਤੇ ਪ੍ਰਸ਼ਾਸਨ ਆਪ ਹੀ ਉਹਨਾਂ ਨੂੰ ਗਲਤ ਕਰਕੇ ਤੇ ਬਾਅਦ ਚ ਫੜਾ ਦਿੰਦਾ ਵੀ ਭਾਈ ਇਹਨਾਂ ਨੇ ਗਲਤ ਹਾਜ਼ਰੀਆਂ ਲਾਈਆਂ, ਚਾਹੇ ਚੋਰੀ ਕੀਤੀ ਆ, ਤਾਂ ਉਸ ਤੋਂ ਬਾਅਦ ਜਦੋਂ ਰੌਲਾ ਪੈਂਦਾ ਤਾਂ ਜਦੋਂ ਰੌਲੇ ਦੇ ਵਿੱਚ ਅਸੀਂ ਸਾਵਧਾਨ ਕਰਦੇ ਹਾਂ, ਪਹਿਲੋਂ ਮੀਟਿੰਗਾਂ 'ਚ ਵੀ ਹਦਾਇਤ ਦਿੰਦੇ ਹਾਂ ਵੀ ਅਸੀਂ ਕਿਤੇ ਗਲਤ ਕੰਮ ਨਹੀਂ ਕਰਨਾ, ਤਾਂ ਪ੍ਰਸ਼ਾਸਨ ਚਾਹੇ ਪੋਲੀਟੀਕਲ ਲੋਕ ਜਾਣਬੁੱਝ ਕੇ ਕਰਾ ਕੇ ਗਲਤ ਕੰਮ ਤੇ ਉਸ ਤੋਂ ਬਾਅਦ ਫੜਦੇ ਨੇ। ਰੌਲਾ ਪਿਆ ਹੋਇਆ ਨਰੰਕੇ ਸਿਆਲ ਦਾ ਸਾਡੇ 'ਚ ਕਾਫੀ ਟਾਈਮ ਤੋਂ ਛੱਡਿਆ ਹੋਇਆ ਸੀ ਆ ਕਿ ਦਰਸ਼ੋ ਸਾਡੀ ਮੇਟ ਸੀਗੀ। ਉਹਨਾਂ ਦਿਨਾਂ 'ਚ ਕਾਂਗਰਸ ਸਰਕਾਰ ਸੀਗੀ ਤੇ ਕਾਂਗਰਸ ਸਰਕਾਰ ਦੀਆਂ ਵੰਗਾਰਾਂ ਕਰਦੇ ਰਹੇ ਐਮ ਐਲ ਏ ਦੀਆਂ, ਤਾਂ ਉਦੋਂ ਪੈਸੇ ਨਹੀਂ ਪਏ। ਅੱਜ ਇੱਕ ਮੁੰਡਾ ਲੇਬਰ ਦੇ ਵਿੱਚੋਂ ਕੰਮ ਕਰਨਾ ਚਾਹੁੰਦਾ ਸੀ, ਜਿਹਦੇ ਨਾਲ ਉਹਨਾਂ ਨੇ ਧੋਖਾਧੜੀ ਕੀਤੀ ਤੇ ਮੁੰਡੇ ਨੇ ਆ ਕੇ ਦਫ਼ਤਰ 'ਚ ਸਾਡੇ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਦੇ ਬਾਵਜੂਦ ਦਿਖਾਈਏ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਸਾਡੇ ਨਾਲ ਰੂਬਰੂ ਹੋ ਰਹੇ ਆ। ਜ਼ਿਲ੍ਹਾ ਪ੍ਰਧਾਨ ਜੀ, ਤੁਸੀਂ ਸੁਣ ਲਓ ਤੇ ਸੁਣਾਓ, ਥੋੜਾ ਜਿਹਾ ਕੈਮਰੇ ਦੇ ਅੱਗੇ ਕਰੋ।
ਅਸੀਂ ਘੱਟ ਕਦਾ ਇਹ ਸਾਨੂੰ ਪਤਾ ਲੱਗਾ ਵੀ ਨਹੀਂ ਕਿਤਾ ਤੇ ਇਹ ਇਹ- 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 ਇਸ ਤਰ੍ਹਾਂ ਗੱਲ ਕਰਦਾ ਪਿਆ। ਇੱਕ ਹੋਰ ਸੁਣੋ ਗੱਲ, ਜਿਹੜੀ ਬੀਬੀ ਨਾਲ ਜਾਂਦਾ ਉਹਨੇ ਬੋਤਲਾਂ ਮੂੰਹ ਲਾ ਲੈਂਦਾ, ਕਦੀ ਕਿਸੇ ਨੂੰ ਕੁਛ ਕਹਿੰਦਾ, ਕਦੀ ਕਿਸੇ ਨੂੰ ਕੁਛ। ਸਾਡਾ ਹੀ ਕਿ ਪਿੰਡ ਦੇ ਸਿਰ ਪਰਾਉਣਾ ਇਹ ਬੰਦੇ ਲਾ ਕੇ ਆਉਂਦਾ, ਇਹ ਮਸਾਲਾ ਪਾਉਣੀ ਕਿ ਅਗਲੇ ਦੇ ਡੇਢ ਅਸੀਂ ਤਾਂ ਲੱਗਦਾ ਵੀ ਇਹ ਛੇੜਖਾਨੀ ਕਰਦਾ ਤੇ ਜੁੱਤੀਆਂ ਖਾਣੀਆਂ ਸੀ ਆਪਦੇ ਪਰਿਵਾਰ ਚੋਂ। ਮੂੰਹ ਨੂੰ ਬੋਤਲਾਂ ਲਾਉਂਦਾ ਸਾਰੀਆਂ, ਸਾਰੀ ਲੇਬਰ ਨੂੰ ਪੁੱਛੋ ਤੇ ਜਿਹੜੀ ਬੋਤਲ ਫੜਦਾ ਮੂੰਹ ਲਾ ਲੈਂਦਾ, ਬੋਤਲ ਲਾ ਲੈਂਦਾ ਪਾਣੀ ਵਾਲੀ। ਇਹਦੀ ਖੁਸ਼ਬੂ ਦਿੰਦੀ, ਇਹਦੀਆਂ ਰੋਟੀਆਂ ਚੱਕ ਕੇ ਖਾ ਲੈਂਦਾ ਇਹ। ਇਹਦੀਆਂ ਕਰਤੂਤਾਂ ਸੁਣੀਆਂ ਨੀ ਤੇ ਸਾਡੇ ਤੁਸੀਂ ਕਹਿ ਤਾ ਇਹਦੀ ਤੇ ਗੱਲ ਸੁਣੋ ਪਹਿਲਾਂ ਮਸਲਾ ਲੇਬਰ ਕੀ ਜਾਂਦੀ।
ਨਹੀਂ, ਹੁਣ ਤੇਰੀ ਕਰਤੂਤ ਦੀ ਕਰਤੂਤ ਸੁਣ ਲਈ, ਹੁਣ ਤੇਰੇ ਘਰੇ ਆਉਂਦਾ ਮੈਂ ਵੀ ਆਪ ਹੀ ਦੱਸ।
ਨਹੀਂ ਨਹੀਂ, ਤੁਸੀਂ ਉਹਦੇ ਮਗਰ ਇਹ ਤੁਹਾਡੀ ਨਹੀਂ, ਇਹ ਤੁਸੀਂ ਇਹ ਸੁਣ ਲਈ, ਉਹਨੇ ਇਹ ਪੁੱਛੀ ਤੁਹਾਡੀ ਬਦਨਾਮੀ ਕਰਦਾ ਪਿਆ ਸਾਰੇ ਪਿੰਡ 'ਚ ਵੀ ਬੱਗਾ ਸਿੰਘ ਪ੍ਰਧਾਨ ਬੁੜੀਆਂ ਲੈ ਕੇ ਤੇ ਪੈਸੇ ਖਾਂ। ਪੁੱਛ ਮੂੰਹ ਤੇ ਕਰ ਮੇਰੇ ਮੂੰਹ 'ਤੇ ਗੱਲ ਕੀਤੀ ਨੇ, ਬੱਗਾ ਸਿੰਘ ਭ- ਲੈ ਕੇ ਬੁੜੀਆਂ ਲੈ ਕੇ ਤੇ ਵੋਟਾਂ ਦੇ ਪੈਸੇ ਖਾਂਦਾ।
ਤੇ ਤੂੰ ਫਿਰ ਪਹਿਲੋਂ ਆ ਕੇ ਦੱਸਦਾ ਨਾ।
ਤੇ ਤੁਹਾਡੀ ਮੈਂ ਮੈਂ ਆਖਿਆ ਵੀ ਆਪਾਂ ਸਾਨੂੰ ਭਾਜੀ ਇਹ ਗੱਲ ਆਪਾਂ ਪੈਸੇ ਆਖੀਦਾ ਯਾਰ ਕੀ ਛੱਡ ਖੜਾ ਕਹਿਣਾ ਕਹਿ ਮੂੰਹ ਤੇ ਗੱਲਾਂ ਕੀਤੀਆਂ ਨੇ।
ਨਹੀਂ ਨਹੀਂ, ਜੇ ਅੱਜ ਉਹਨੇ ਤੈਨੂੰ ਚੁੰਡੀ ਵੱਟੀ, ਤੂੰ ਬੋਲਣ ਲੱਗਿਆ, ਤੂੰ ਪਹਿਲੋਂ ਕਿਉਂ ਨਹੀਂ ਦੱਸਿਆ?
ਕਹਿੰਦਾ ਵੀ ਇਹ ਵੋਟਾਂ ਖਾਂਦਾ ਬ- ਬੱਗਾ ਪੈਸੇ ਲੈ ਕੇ ਬ- ਸਾਰੀਆਂ ਬੁੜੀਆਂ ਲੈ ਕੇ ਪੈਸੇ ਖਾ ਗਿਆ ਵੋਟਾਂ ਦੇ, ਇਹਨੇ ਤਾਂ ਰੱਜ ਕੇ ਬਦਨਾਮੀ ਕੀਤੀ ਤੁਹਾਡੀ ਆ ਇਹਨੇ।
ਚੱਲ ਉਹਨੇ ਵੀ ਗਿਣ ਕੇ ਦਿੱਤੇ, ਤੂੰ ਵੀ ਗਿਣ ਕੇ ਦਿੱਤੇ ਆ।
ਠੀਕ ਨਹੀਂ ਇਹਨੇ ਗਿਣ ਕੇ ਆਪਾਂ ਤੇ ਮੈਂ ਤੇ ਨਹੀਂ ਮੰਨਦਾ, ਤੁਸੀਂ ਲਏ ਹੋਣੇ, ਮੈਂ ਤੇ ਨਹੀਂ ਕਹਿੰਦਾ, ਮੈਂ ਕਿਉਂ ਕਹਾਂ?
ਤੇ ਪਤਾ ਤਾਂ ਸੀ ਨਾ ਜੇ ਤੂੰ ਮੇਰਾ
ਮੈਂ ਤੇ ਤੁਸੀਂ ਦਫ਼ਤਰ ਆਉਂਦੇ, ਚਲੋ ਤੁਸੀਂ ਮੇਰੇ ਨਾਲ ਜੇ ਗੁੱਸੇ ਰਾਜੀ ਹੁੰਦੇ ਤਾਂ ਆਪਾਂ ਨਾਲ ਸਤਿ ਸ੍ਰੀ ਅਕਾਲ ਭਾਜੀ ਕਰਕੇ ਨਹੀਂ ਬੁਲਾਈਦਾ। ਚਲੋ ਤੁਸੀਂ ਚੱਲ ਮਨ ਚ ਕਰਦੇ ਹੋਗੇ, ਚਲੋ ਕੋਈ
ਸੱਚੀ ਤਾਂ ਤੇ ਕਾਹਦੀ ਰਹਿ ਗਈ? ਮੇਰੀ ਗੱਲ ਸੁਣ, ਤੁਹਾਨੂੰ ਕਿਸੇ ਜੋਗੇ ਨਹੀਂ ਹੈਗੇ ਸੀ, ਨਿਕੰਮਿਆਂ ਨੂੰ ਤੁਹਾਨੂੰ ਰੋਜੀ ਰੋਟੀ ਲਾਇਆ।
ਹਾਂਜੀ।
ਜਦੋਂ ਮੇਰੇ ਫੰਡ ਦਾ ਟਾਈਮ ਆਇਆ ਤੇ ਲੱਤ ਮਾਰੀ ਤੁਸੀਂ। ਕੀ ਤੁਸੀਂ ਸੱਚੀ ਗੱਲ ਹੈਗੀ ਆ?
ਨਹੀਂ ਨਹੀਂ, ਫੰਡ ਤਾਂ ਭਾਜੀ ਪਤਾ ਹੀ ਗੱਲ ਹੋਈ, ਫੰਡ ਤਾਂ ਇਹ ਗੱਲ ਸੀ ਆਂਦੇ ਸਾਡੇ ਪੈਸੇ ਨਹੀਂ ਪਏ ਸੀ ਤੇ ਅਸੀਂ ਫੰਡ ਕਿੱਥੋਂ ਲੈਂਦੇ ਆਏ? ਮੇਰੇ ਕੋਲ ਤਾਂ ਤੁਹਾਡੇ ਕੋਲ ਆਏ, ਮੈਂ ਭਾ- ਹਾਜ਼ਰੀ ਵੀ ਦਿੰਦਾ ਰਿਹਾ, ਫੀਸ ਵੀ ਦਿੱਤੀ ਤੇ ਤੁਹਾਡੇ ਕੋਲ ਨਹੀਂ ਦਿੱਤੀ ਪੈਸੇ।
ਜਦੋਂ ਤੂੰ ਮੇਰੀ ਗੱਲ ਸੁਣ, ਜਦੋਂ ਹਾਜ਼ਰੀ ਅੱਧੀ ਰਹਿ ਗਈ ਤਾਂ ਉਹਨਾਂ ਪਿੱਕੀ ਦੇ ਗੁਲਾਮ ਤਾਂ ਤੁਸੀਂ ਬਣੇ ਰਹੇ ਉਹਨਾਂ ਦੇ, ਜਿਹੜੇ ਕੋਠੀ 'ਚ ਲੱਗੇ, ਮੈਨੂੰ ਪੁੱਛ ਕੇ ਲੱਗੇ ਸੀ?
ਨਹੀਂ ਨਹੀਂ, ਫਿਰ ਜੇ ਵਿਚੋਲੇ ਕੋਠੀ ਦੇ ਖੜੇ ਤੇ ਫਿਰ ਕੋਠੀ ਜਾਂਦੇ ਭਾਜੀ, ਫਿਰ ਦੱਸੋ ਫਿਰ ਕਿੱਥੇ ਜਾਂਦੇ?
ਤੈਨੂੰ ਤੈਨੂੰ ਮੇਰੀ ਗੱਲ ਸੁਣ, ਤੂੰ ਅੱਜ ਵੀ ਮੇਰੇ ਨਾਲ ਇਹ ਗੱਲ ਦਫ਼ਤਰ 'ਚ ਬੈਠ ਕੇ ਗੱਲ ਵੀ ਕਦੀ ਕੋਠੀ ਦਾ ਪੈਟਰੋਲ ਨਿਕਲ ਸਕਦਾ ਸੀ?
ਚਲੋ ਉਹ ਤੇ ਗੱਲ ਭਾਜੀ ਮੰਤਰੀ ਦੀਆਂ ਗੱਲਾਂ ਨੇ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀ, ਚਲੋ ਤੁਸੀਂ ਗੱਲ ਕਰਦੇ।
ਤੇ ਫਿਰ ਫਿਰ ਮੇਰੀ ਕੀ ਜ਼ਿੰਮੇਵਾਰੀ ਤੁਹਾਡੇ ਤੇ ਪੈਸੇ ਨਹੀਂ ਪਏ?
ਹਾਂ।
ਤੁਸੀਂ ਜਿੱਧਰ ਗੁਲਾਮੀ ਕਰਦੇ ਸੀ, ਗੁਲਾਮੀ ਤੋਂ ਮੈਂ ਤੁਹਾਨੂੰ ਬਾਹਰ ਕੱਢਿਆ, ਤੁਸੀਂ ਫੇਰ ਉਹਨਾਂ ਦੀ ਗੁਲਾਮੀ 'ਚ ਵੜ ਗਏ।
ਨਹੀਂ ਨਹੀਂ, ਹੁਣ ਤੁਹਾਡੇ ਇੰਨਾ ਬਰਖਲਾਫ ਫਿਰ ਵੀ ਆਖੀਦਾ ਨਹੀਂ ਯਾਰ, ਇਹ ਨਾ ਕਰਿਆ ਕਰੋ ਭਾਈ ਭਾਈ।
ਉਹ ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ ਰੱਜ ਕੇ ਬਰਖਲਾਫ ਜਾਓ, ਜਾਓ, ਤੁਸੀਂ ਵੀ ਜਾਓ ਮੇਰੇ ਨਾਲ, ਤੂੰ ਤੁਹਾਡਾ ਦਿਲ ਕਰਦਾ ਕਰੋ।
ਨਹੀਂ, ਸਾਡੀ ਆਂਤਰੀ ਤੇ ਭਾਈ ਅਸੀਂ ਗੱਲ ਹੈ ਨਾ ਸਾਨੂੰ
ਅੰਤ ਕਿਉਂ ਨਹੀਂ? ਸਭ ਤੋਂ ਵੱਡੇ ਗੁਲਾਮ ਤਾਂ ਤੁਸੀਂ ਬਣ ਗਏ।
ਯਾਰ ਸਾਨੂੰ ਉਹਦੇ ਨਾਲ ਲਾ ਕੇ ਤੂੰ ਸਾਨੂੰ ਗੱਦਾਰ ਕੀਤੀ ਇਹਨਾਂ ਦੱਸ।
ਤੇ ਤੁਸੀਂ ਗਦਾਰ ਜੇ, ਤੁਸੀਂ ਪਾਰਟੀ ਦੇ ਵੀ ਗਦਾਰ ਜੇ, ਤੁਸੀਂ ਸਮਾਜ ਦੇ ਵੀ ਗਦਾਰ ਜੇ।
ਨਹੀਂ ਤਾਂ ਤੂੰ ਚੁੱਕ ਕੇ ਉਹਨੂੰ ਨਿੰਦਰ ਨੂੰ ਲਾਤਾ, ਇਹ ਇਹਨੂੰ ਛੱਡ ਮੇਰ, ਇਹਦੇ ਕੋਲ ਕੁਝ ਨਹੀਂ ਹੈਗਾ, ਸਾਡੇ ਕੋਲ ਤਾਂ ਪੰਜਾਹ ਬੰਦੇ ਜੁੜੇ ਹੋਏ ਆ। ਤੂੰ ਚੁੱਕ ਕੇ ਨਿੰਦਰ ਲਾਤਾ, ਤੂੰ ਨਹੀਂ ਕਹਿ ਸਕਦਾ ਨਹੀਂ ਭਈ ਉਹ ਆਗੂ ਬਣੀ ਆ, ਆਹ ਸਾਨੂੰ ਪਿੰਡ 'ਚ ਵੜਨਾ ਨਹੀਂ ਦਰਸ਼ਕ ਹੋ ਰਹੇ। ਤੂੰ ਨਹੀਂ ਹੈਗੀ ਨਿੰਦਰ, ਤੂੰ ਨਹੀਂ ਹੈਗੀ, ਤੂੰ ਨਹੀਂ ਕਹਿ ਸਕਦਾ।
ਨਹੀਂ ਨਹੀਂ, ਪਿੰਡ ਪਿੰਡ 'ਚ ਤਾਂ ਮੈਂ ਪਹਿਲੋਂ ਵੀ ਆਉਂਦਾ ਸੀਗਾ।
ਨਹੀਂ ਨਹੀਂ, ਤੂੰ ਨਹੀਂ ਕਹਿ ਸਕਦਾ ਵੀ ਨਿੰਦਰ ਕੌਰ ਤੂੰ ਸਭ ਤੋਂ ਤੂੰ ਅਨਪੜ੍ਹ ਦਾ ਫਾਇਦਾ ਉਠਾਈ ਜਾਂਦਾ ਵੀ ਤੂੰ ਪੜ੍ਹੀ ਲਿਖੀ ਆ, ਤੂੰ ਚੁੱਕ ਕੇ ਨਿੰਦਰ ਨੂੰ ਖਿਲਾਰਦਾ, ਸਾਨੂੰ ਨੀ ਗੁੱਸਾ ਆਇਆ? ਸਾਡੇ ਲੇਬਰ ਪੱਟ ਕੇ ਤੂੰ ਨਿੰਦਰ ਨੂੰ ਖਿਲਾਰਤਾ।
ਤੇ ਮੈਂ ਤਾਂ ਮੈਂ ਤਾਂ ਵੀਰੇ ਵੀਰੇ ਮੈਂ ਤਾਂ ਹੋਰ ਖਿਲਾਰ ਲੈਣੇ ਨੇ ਬੰਦੇ।
ਕੋਈ ਗੱਲ ਨੀ, ਖਿਲਾਰ ਲਓ, ਕੋਈ ਗੱਲ ਨੀ ਭਾਈ, ਸਾਨੂੰ ਕੀ ਇਤਰਾਜ਼ ਏ?
ਹਾਂ
ਸਾਰਾ ਪਿੰਡ ਖਿਲਾਰ ਲਾ, ਸਾਨੂੰ ਕੋਈ ਇਤਰਾਜ਼ ਏ?
ਹਾਂਜੀ ਹਾਂਜੀ,
ਹਾਂਜੀ, ਸਾਨੂੰ ਕੋਈ ਇਤਰਾਜ਼ ਨੀ ਗਾ।
ਬਿਲਕੁਲ ਖਿਲਾਰ
ਭਾਵੇਂ ਗੁਰਮੀਤ ਨੂੰ ਖਿਲਾਰ ਲਓ, ਸਾਨੂੰ ਕੋਈ ਇਤਰਾਜ਼ ਨੀ ਗਾ।
ਖਿਲਾਰਦਾ ਜੀ।
ਨਾਲੇ ਗੁਰਮੀਤ ਨਾਲ ਕੁੱਤੀ ਨੀ ਜਾਣੀ।
ਚੱਲ ਨਹੀਂ ਜਾਣੀ,
ਹਾਂ, ਬੁੜੀ ਦੇ ਬੁੜੀ ਦੇ ਕਿਤੇ ਕੁੱਤੀ ਨੀ ਜਾਣੀ ਤੇਰਾ।
ਉਹ ਮੈਂ ਕਹਿੰਦਾ ਨਹੀਂ ਜਾਣੀ ਤੇ ਤੁਸੀਂ ਰੱਖੋ ਕੋਲੇ, ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ। ਨਹੀਂ, ਤੁਸੀਂ ਮੈਂ ਚੈਲੰਜ ਕਰ ਰਹੇ ਹੋ ਫਿਰ ਤੁਸੀਂ ਇਹਨੂੰ?
ਕੀ ਕਰ ਰਹੇ ਹੋ?
ਤੁਸੀਂ ਚੈਲੰਜ ਕਰ ਰਹੇ ਜੇ ਮੈਨੂੰ?
ਤੇ ਚੈਲੰਜ ਜਦੋਂ ਤੁਸੀਂ ਕਰ ਰਹੇ ਹੋ ਤੇ ਮੈਂ ਨਹੀਂ ਕਰ ਸਕਦਾ?
ਨਹੀਂ, ਤੂੰ ਚੈਲੰਜ ਕਰ ਰਹੇ ਵੀ ਇਹ ਗੱਲ ਤੇ ਮੈਂ ਹੁਣ ਮੈਂ ਆਪ ਤੁਸੀਂ ਗਲਤੀ ਨਹੀਂ ਮੰਨਦੇ, ਆਪਣੀ ਆਪਣਾ ਵਿੱਚ ਗਲਤੀ ਹੋ ਗਈ, ਤੁਸੀਂ ਆਪ ਦੀ ਗਲਤੀ।
ਉਹ ਕਰ ਰਿਹਾ ਬਈ, ਮੈਂ ਤਾਂ ਕਰ ਰਿਹਾ ਯਾਰ, ਕਰ ਹਾਂ ਗਲਤੀ ਗਲਤੀ ਮੰਨ ਰਹੇ ਆ ਤੇਰੇ ਤੋਂ ਵੱਡੇ ਡੀਸੀ ਤੋਂ ਗਲਤੀ ਮੈਂ ਮੰਨਣਾ ਮੈਂ।
ਨਹੀਂ, ਤੂੰ ਡੀਸੀ ਦਾ ਨਾ ਯਾਰ, ਤੂੰ ਤਾਂ ਆਪ ਨਹੀਂ ਕੀਤਾ, ਫਿਰ ਤੂੰ ਉੱਠ ਕੇ ਸਾਰੇ ਪਿੰਡ ਚ ਫੁਕਰ ਪਾਈ ਆ, ਤੂੰ ਆਪ ਦੀ ਗਲਤੀ ਨਹੀਂ ਕਰ ਰਿਹਾ, ਦੂਜੀ ਗਲਤੀ ਕਰ ਰਿਹਾ ਤੂੰ।
ਤੇ ਫਿਰ ਮੈਂ ਮੈਂ ਕੀ ਗਲਤੀ ਕੀਤੀ ਆ?
ਇਹ ਤਾਂ ਸਾਥ ਪਾਉਣ ਵਾਲੀ ਗੱਲ ਹੋ ਗਈ ਫਿਰ ਇਹ ਤਾਂ।
ਉਹ ਫਸਾਦ ਤਾਂ ਉਦੋਂ ਵੀ ਪਾਈ ਜਿੱਦਣ ਤੈਨੂੰ ਉਹਨਾਂ ਤੋਂ ਛੁਡਾਇਆ, ਤੇਰੀ ਜਗ੍ਹਾ ਮਲਦੇ ਸੀਗੇ ਉਦੋਂ ਵੀ ਤਾਂ ਫਸਾਦ।
ਉਹ ਪਸਾਦ ਉਹ ਸਾਡੀ ਟੈਨਸ਼ਨ ਹੈ, ਕੋਈ ਚੱਕਰ ਨਹੀਂ ਸਾਡੀ, ਉਹ ਸਾਡਾ ਘਰੇਲੂ ਚੱਕਰ ਹੈ।
ਅੱਜ ਹੀ ਅੱਜ ਹੀ ਟੈਨਸ਼ਨ ਸੀ ਤੇਰੀ, ਉਦੋਂ ਕਿੱਧਰ ਗਈ ਸੀ ਟੈਨਸ਼ਨ?
ਠੀਕ ਹੈ ਕਿ ਨਹੀਂ? ਸਾਡਾ ਤਾਂ ਇੱਧਰ ਚੱਲ ਚੱਲ ਜਾਂਦਾ ਉਹ ਚੱਕਰ, ਸਾਡਾ ਕਿਹੜਾ ਬੰਦ ਹੋ ਗਿਆ?
ਹਾਂ
ਚਲਾਉਣਾ ਤੇ ਚੱਲੀ ਜਾਣਾ ਚੱਕਰ, ਇਹ ਤਾਂ ਬੰਦ ਥੋੜਾ ਹੋਣਾ ਹੈ।
ਹਾਂਜੀ,
ਹਾਂਜੀ ਹਾਂਜੀ।
ਚਲਾਓ ਚੈਲੰਜ ਵੀ, ਤੈਨੂੰ ਚੈਲੰਜ ਵੀ ਦੁਬਾਰਾ ਫਿਰ ਮੈਂ ਕਰਨ ਡਿਆ।
ਤੁਸੀਂ ਉਹ ਇਹਨੇ ਚੈਲੰਜ ਕਰਦੇ ਕਿਸ ਹਿਸਾਬ ਤੋਂ ਤੁਸੀਂ ਕਰ ਰਹੇ ਚੈਲੰਜ, ਮੈਨੂੰ ਇਹ ਦੱਸੋ।
ਜਿਸ ਹਫ਼ਤੇ ਤੂੰ ਸਮਝ ਜਾ,
ਹੈਂ?
ਜਿਸ ਹਫ਼ਤੇ ਤੂੰ ਸਮਝ ਲਾ।
ਅੱਛਾ, ਚਲੋ ਠੀਕ ਹੈ, ਅੱਗੇ ਸਤਿ ਸ਼੍ਰੀ ਅਕਾਲ ਬੁਲਾ ਲਈ, ਜੋ ਨਾ ਬੁਲਾਇਆ ਕਰਾਂਗੇ, ਇਹੀ ਗੱਲ ਹੈ।
ਥੋੜੀ ਤੇ ਨਾ ਬੁਲਾਏਗਾ ਤੇ ਫਿਰ ਸੂਰਜ ਚੜ੍ਹਨੋਂ ਹਟ ਜਾਊਗਾ।
ਠੀਕ ਹੈ ਕਿ ਨਹੀਂ? ਅੱਗੇ ਸਤਿ ਸ਼੍ਰੀ ਅਕਾਲ ਬੁਲਾਈ ਨਾ ਬੁਲਾਇਆ ਕਰਾਂਗੇ, ਹੁਣ ਇਹਦੇ 'ਚ ਕਿਹੜੀ ਗੱਲ ਹੈ?
ਮੈਂ ਕੀ ਕਹਿੰਦਾ ਫਿਰ ਫਿਰ ਕਿਹੜਾ ਸੂਰਜ ਚੜ੍ਹਨੋਂ ਹਟ ਜਾਏਗਾ?
ਠੀਕ ਹੈ ਨੀ? ਤੁਸੀਂ ਉਹ ਬੰਦੇ ਦੀ ਗਲਤੀ ਨਹੀਂ ਕਰਨੀ ਵੀ ਬੰਦਾ ਇੰਨੀ ਸ਼ਿਕਾਇਤਾਂ ਆ ਗਈਆਂ, ਗਲਤੀ ਗਲਤੀ ਕਰਨੀ।
ਯਾਰ ਉਹ ਉਹ ਬੰਦਾ ਵੀ ਗਲਤ ਆ ਤੇ ਮੈਂ ਵੀ ਗਲਤ, ਤੂੰ ਵੀ ਸਾਫ਼ ਸੁਥਰਾ ਤੇ।
ਠੀਕ ਹੈ ਨੀ? ਨਹੀਂ ਤੇ ਫਿਰ ਧੀ ਭੈਣ ਨੂੰ ਕੋਈ ਗੱਲ ਗੱਲ ਬਣ ਗਈ ਤੇ ਕੌਣ ਜ਼ਿੰਮੇਵਾਰ ਹੈ? ਹਾਂ, ਲੇਬਰਾਂ ਦੀ ਛੇੜਖਾਨੀ ਕਰਦਾ, ਕੌਣ ਜ਼ਿੰਮੇਵਾਰ ਹੈ?
ਚਲੋ ਛੇੜਖਾਨੀ ਕਰਦਾ, ਤੁਸੀਂ ਰੱਖਦੇ ਕਿਉਂ ਜੇ? ਤੁਹਾਡੀ ਨਹੀਂ ਗਲਤੀ।
ਠੀਕ ਹੈ ਕਿ ਨਹੀਂ? ਜੇ ਬੋਤਲਾਂ ਮੂੰਹ ਤੇ ਲਾਉਂਦਾ ਤੇ ਉਹ ਕਹਿ ਕਿਸੇ ਦਾ ਹੋਰ ਜੇ ਕੀਤੀ ਕਿ ਬੁੜੀ ਕੋ ਕਿਸੇ ਦੀ।
ਮੈਂ ਕਹਿੰਦਾ ਰੱਖਦੇ ਰੱਖਦੇ ਕਿਉਂ ਜੇ ਕੋਈ ਨੂੰ?
ਤੇ ਭਾਈ ਤੇ ਬਾਹਰ ਕੱਢੇ, ਤੁਸੀਂ ਕੋਈ ਜਵਾਬ ਹੈ ਜਿਹਨੂੰ।
ਨਹੀਂ, ਅਸੀਂ ਨਹੀਂ ਤੇਰੀ ਮਿਹਨਤ ਕੀਤੀ ਵੀ ਉਹਨੂੰ ਰੱਖ ਲੈ ਚੱਲ।
ਠੀਕ ਹੈ, ਉਹ ਤਾਂ ਫਿਰ ਉਹ- ਉਹ ਵਿੱਚ ਆਇਆ ਤੇ ਉਹ ਜਿੰਦਰ ਨਾਲ ਹੁਣ ਪੰਜ ਪਾਰਟੀਆਂ ਪਿੰਡ 'ਚ, ਪੰਜ ਪਾਰਟੀ ਲਾ ਰੱਖੇ ਨੂੰ, ਪੰਜਾਂ ਪਾਰਟੀਆਂ ਤੁਸੀਂ ਰਖਾ ਦਿਓ ਨਾ, ਕਿਸੇ ਦੇ ਸੈਟਿੰਗ ਕਰਾ ਦਿਓ।
ਤੁਸੀਂ ਪ੍ਰਧਾਨ ਜੇ।
ਯਾਰ
ਪੰਜ ਪਾਰਟੀ ਪਿੰਡ ਚੱਲਦੇ ਆ ਵੀ ਪੰਜ ਪਾਰਟੀ ਨੂੰ ਸੈਟਿੰਗ ਕਰਾ ਦੋ ਤੇ ਹੋਰ ਕਿਸੇ ਦਾ
ਹੁੰਦਾ ਨਹੀਂ। ਸੈਟਿੰਗ ਨਹੀਂ, ਉਹ ਤਾਂ ਲੀਡਰ ਬਣੂਗਾ ਹੁਣ, ਉਹ ਉਹ ਟੀਮ ਲੈ ਕੇ ਚੱਲੂਗਾ ਤੁਹਾਡੇ ਬਰਾਬਰ।
ਕੋਈ ਗੱਲ ਨਹੀਂ ਚੱਲਣ ਦੀ ਟੀਮ। ਮੈਂ ਨਾ ਮੈਂ ਤੁਹਾਡੇ ਉੱਤੇ welcome ਕਰਾਂਗਾ ਤੁਹਾਡੇ ਜਿਹੜਾ ਟੀਮ ਲੈ ਕੇ ਚੱਲਿਆ ਏ। ਤੁਹਾਨੂੰ ਮੈਂ thank you ਕਹਾਂਗਾ ਤੁਹਾਨੂੰ ਮੈਂ ਜਿੱਦਾਂ ਇਹ ਟੀਮ ਲੈ ਕੇ ਚੱਲਿਆ। ਕੋਈ ਬੰਦਾ ਹੋਵੇ ਨਾ ਪਿੰਡ ਚੋਂ, ਫਿਰ ਤਾਂ ਮੈਂ ਕਹਿੰਦਾ ਹਾਂ ਵੀ ਲੈ ਕੇ ਚੱਲੇਗਾ।
ਹਾਂ,
ਫਿਰ ਮੈਂ ਥੋੜੇ ਕਹਾਂਗਾ ਠੀਕ ਚੱਲਿਆ ਏ।
ਠੀਕ ਹੈ,
ਹਾਂਜੀ ਹਾਂਜੀ
ਚਲੋ ਠੀਕ ਆ।
ਹਾਂਜੀ।